ਕੁੱਤਿਆਂ ਨੂੰ ਪਤਾ ਨਹੀਂ ਕੀ ਕੁਛ ਕੇਲੇ ਪਨੀਰ ਖਾਉਂਦੇ ਆ ਮੈਨੂੰ ਰੋਟੀ ਦਾ ਨਹੀਂ ਕੁਛ ਦੇਗੀ ਆਪਦੇ ਪਿਓ ਨੂੰ ਆਪਦੇ ਮਾਂ ਪਿਓ ਨੂੰ ਜੰਮਰਾਂ ਨੂੰ ਕੁੱਤਾ ਸਮਝੋਗੇ ਕੁੱਤੇ ਨਾਲੋਂ ਮਾੜਾ ਸਮਝੋਗੇ ਉਹਨੂੰ ਟਾਈਮસર ਰੋਟੀ ਨਹੀਂ ਦਿਓਗੇ ਕੁੱਤਿਆਂ ਨੂੰ ਪਨੀਰ ਖਵਾਉਂਗੇ 2-3 ਕਿਲੋ ਦੁੱਧ ਪਿਓਗੇ ਕੇਲੇ ਖਾਓਗੇ ਬਿਸਕੁਟ ਖਵਾਉਂਗੇ ਸਰਪੰਚ ਸਾਹਿਬ ਮੈਂ ਇਹਨੂੰ ਇਕੱਲੇ ਨੂੰ ਬੁਲਾ ਕੇ ਸਿਰਫ ਪਿਆਰ ਮੈਂ ਕਹਿਣਾ ਚਾਹੁੰਦਾ ਸੀਗਾ ਵੀ ਭਾਈ ਤੇਰਾ ਪਿਓ ਹੈ ਮਾਂ ਤੇਰੀ ਗੋਆ ਹੈ ਨਹੀਂ ਸੇਵਾ ਕਰ ਲਓ ਮੈਨੂੰ ਜਦੋਂ ਬੰਦੇ ਨੇ ਆ ਕੇ ਦੋ ਤਿੰਨ ਵੀਰ ਕਿਹਾ ਨਾ ਜੀ ਬਜ਼ੁਰਗ ਦੀ ਬਹੁਤ ਮਾੜੀ ਹਾਲਤ ਹੈ। ਨਾ ਉਹਨੂੰ ਬਿਰਦਾ ਆਸ਼ਰਮੋਂ ਭੇਜਦੇ ਆ। ਕਹਿੰਦੇ ਸਾਡੀ ਮੁੱਛ ਨਹੀਂ ਮੀ ਹੁੰਦੀ ਹੈ ਤੇ ਨਾ ਉਹਨੂੰ ਖਾਣ ਨੂੰ ਦਿੰਦੇ। ਨਹੀਂ ਤਾਇਆ ਹੁਣ ਫਰ ਜਾਇ ਨਹੀਂ ਤੁਰਿਆ ਜਾਂਦਾ। ਜੇ ਤੁਰਿਆ ਜਾਂਦਾ ਹੁੰਦਾ ਤਾਂ ਮੈਂ ਆਪ ਨਾ ਚਾੱਕ ਕੇ ਖਾਣਾ। ਨਾ ਉਹ ਕੋਲ ਪੱਖਾ ਨਾ ਉਹਦੇ ਕੋਈ ਚੰਗਾ ਮੰਜਾ ਦਿੱਤਾ ਤੁਸੀਂ ਉਹਨੂੰ। ਕੁਝ ਵੀ ਨਹੀਂ ਤੁਸੀਂ ਦੇਖੋ ਕਿੱਥੇ ਬੈਠੇ। ਔਰ ਬਾਥਰੂਮ ਤੇ ਕਰਦਾ। ਕੀ ਕਰਕੇ ਜੀ? ਉੱਤਾਂ ਨਹੀਂ ਕਰਦਾ ਉੱਤੇ ਬਾਥਰੂਮ ਵੀ ਪਾ। ਕਿਹਾ ਵੀਰ ਜੀ ਤੁਸੀਂ ਕਹਿੰਦੇ ਵੀ ਉਹ ਤੇ ਜੋ ਗੱਲ ਕਰਨੀ ਆ ਕਰ ਸਕਦਾ ਆਪਣੇ ਨਾਲ ਜਦੋਂ ਆਈ ਗਈਆਂ ਮੈਂ ਤੇਰੇ ਮਗਰ। ਓਏ ਈ ਸਰਕੇ ਮੈਂ ਚੜਾਈ ਆ ਓਏ। ਨਹੀਂ ਸਰਕ। ਮੈਂ ਕਦੇ ਥਾਣੇਦਾਰਾਂ ਕੋਲ ਪੇਸ਼ ਹੀ ਲੈ ਕੇ ਕਿਸੇ ਦੇ ਨਾਲ। ਤੁਸੀਂ ਬਕਵਾਸ ਕਰਦੇ ਮੇਰੇ ਸਾਹਮਣੇ ਬੈਠ ਕੇ ਪਿਓ ਸਾਭਿਆ ਨਹੀਂ ਜਾਂਦਾ ਕੁੱਤਾ ਸਾਹਮਣੇ ਤੁਸੀਂ। ਜਿਹੜੇ ਮਾਪਿਆਂ ਨੇ ਜੰਮ ਪਾਲ ਕੇ ਜਿਹੜੇ ਕੀਤਾ ਜਦੋਂ ਜੰਮਦੇ ਆ ਨਾ ਅਪਾ ਜਦੋਂ ਜੰਮੇ ਸੀ ਸਵਾ ਸਵਾ ਮਣ ਗੋੜ ਬੰਡਿਆ ਜਾਂਦਾ ਸੀ ਉਦੋਂ ਲੋੜੀਆਂ ਤੇ ਵੀ ਪੁੱਤ ਜੰਮਿਆ। ਧੀ ਜੰਮੀ ਤਾਂ ਮੱਥੇ ਤੇ ਹੱਥ ਮਾਰਿਆ ਜਾਂਦਾ ਸੀਗਾ। ਜੀ ਬਖੜ ਜਾ ਖੜ ਜਾ ਖੜ ਜਾ ਮੈਂ ਤੇਰੀ ਕਰਦਾ ਜੁਬਾਨ ਤੇ ਨਹੀਂ ਵੀ ਬੰਦ ਕਰਦਾ ਇਹਦੀ ਵੀ ਕਰਦਾ ਇਹ ਦੇਖਣਾ ਜੀਪਾ ਐਡਿੰਗੜਾ ਜੀਪਾ ਲੱਗਿਆ ਤੁਹਾਡੇ ਬੋਲਣ ਵਰੀ ਕੁੱਤੇ ਨੂੰ ਕੁੱਤਾ ਨਾ ਕਹੋ ਸਾਡੇ ਨੂੰ ਸਾਡਾ ਪੁੱਤ ਹੈ ਮੇਰੇ ਕੋਲ ਸਬੂਤ ਆਇਆ ਮੈਂ ਫੇਰ ਹੀ ਆਖਿਆ ਨਾ ਤੇ ਪਿਓ ਨੂੰ ਕੁੱਤਾ ਕਹਿ ਲੋ ਫਿਰ ਕੋਈ ਗੱਲ ਨਹੀਂ ਦਿਖਾਉਣਾ ਬੈਠਾ ਮੱਚ ਜੀ ਕਹੇਗਾ ਤੁਹਾਨੂੰ ਵੀ ਆ ਦਿਓ ਵੀਡੀਓ ਇਹਦੇ ਚ ਮੇਰੇ ਲਈ ਚ ਕਰਤੀ ਸੀ ਹਾਂ ਜੀ ਤੁਹਾਨੂੰ ਤੁਹਾਨੂੰ ਕਿੱਥੇ ਕਿੱਥੇ ਵੀ ਹੈ 1 ਮਿੰਟ ਅਸਾਂ ਪੰਸਭ ਵੀਖੋ ਨਾਲੇ ਉਹਨੂੰ ਵਿਖਾ ਲਓ ਅਬ ਇਹ ਖਦਰ ਨਾਲ ਬੈਠ ਕੇ ਮੇਰੇ ਮੁੱਤ ਨੂੰ ਤੇ ਬਾਰੀਆਂ ਭੁੱਖਾਂ ਲੱਗੀਆਂ ਭਈਆਂ ਬਾਰੀਆਂ ਭੁੱਖਾਂ ਲੱਗੀਆਂ ਭਈਆਂ ਛਾਰਾ ਕਿੱਲਾ ਹੀ ਖਾ ਗਿਆ ਮੇਰਾ ਮੁੱਤ ਤੜਕੇ ਮੇਰੇ ਮੁੱਤ ਨੇ ਕਿੱਲੋ ਦੁੱਧ ਪੀਤਾ ਸੀ ਹੈ ਮੁੱਤ ਕਿੱਲੋ ਦੁੱਧ ਦੀਦਾ ਮੇਰਾ ਮੁੱਤ ਮੇਰੇ ਮੁੱਤ ਨੇ ਕਿੰਨਾ ਦੁੱਧ ਪੀਤਾ ਸੀ ਦੁੱਧੂ ਕਿੰਨਾ ਪੀਨਾ ਬਿਸਕਟ ਕਿੰਨੇ ਖਾਣੇ ਆ ਜਾ ਮੇਰਾ ਮੁੱਤ ਇੱਥੇ ਆ ਇੱਥੇ ਆ ਇੱਥੇ ਆ ਬਰੇ ਮੁੱਤ ਇੱਥੇ ਆ ਬਾਰਾ ਮਿੱਠਾ ਮੁੱਤ ਹੈ ਬਰੇ ਆਲਾ ਵਿੱਚ ਕਰਕੇ ਆ ਲੈ ਨਾ ਮਿੱਠੀ ਬਿਸਕੁਟ ਖਾ ਲਾ ਨਾ ਮਰੇ ਮੱਤ ਬੜਾ ਮਿੱਠਿਆ ਮੱਤ ਅਰੇ ਬਾੜੀ ਭੁੱਖੇ ਲੱਗੀਆਂ ਬਈਆਂ ਮੇਰੇ ਮੱਤ ਨੂੰ ਬਾੜੀਆਂ ਭੁੱਖਾ ਮੇਰੇ ਮੱਤ ਆਪਣੇ ਉਹ ਫਿਰ ਪਨੀਰ ਵੀ ਖਾਵਾਂਗੇ ਪਨੀਰ ਵੀ ਲੈਣਾ ਮੇਰਾ ਮੱਤ ਕਿੰਨਾ ਦੁੱਧ ਵੀ ਗਿਆ ਸੀ ਕੱਲ ਕਿੰਨਾ ਚੁੱਝੂ ਪੀ ਗਿਆ ਸੀ ਆਪਾਂ ਮੱਤ ਹਾਂ ਮਨੇ ਬੋਲਾ ਮਿੱੱਤਾ ਮੋੱਤਾ ਇਹ ਤੇ ਮੇਰਾ ਬਾਲਾ ਚੰਦਾ ਮੋੱਤਾ ਆਏ ਆਏ ਮੱਤ ਬਿਜਕੁਰ ਖਾਣਾ ਖਾਣਾ ਬਛਾਰੇ ਬਿਜਕੁਰ ਖਾ ਲੈਣੇ ਹਾਂ ਹਾਂ ਮੇਰਾ ਮੁੱਤੀ ਬਾਲਾ ਮਿੱਠੀ ਮੁੱਤੀ ਹੈ ਬਾਲਾ ਮਿੱੱਠਾ ਮੋੱਤਾ ਮੇਰਾ हां ਬਾਲੀਆਂ ਭੁੱਖਾ ਰਹੀਆਂ ਜੀ ਹੁਣ ਠੀਕ ਆ ਬੱਤੇ ਇੰਨਾ ਬਹੁਤ ਆ ਹੈਨਾ ਆਲੇ ਆਪਾਂ ਹੋਰ ਖਾਲਾ ਫਿਰ ਸਾਰੇ ਬਿਸਕਟ ਖਾਲਾ ਲੈ ਹੋਰ ਦੇਖੋਣਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆ ਲਾਡ ਬਡੀਆਂ ਕਰੀ ਜਾਂਦੇ ਨੇ ਇੱਕ ਮਿੰਟ ਹੋਰ ਦੇਖੋਣਾ ਤੁਹਾਨੂੰ ਮੈਂ ਇੱਕ ਮਿੰਟ ਇਹ ਕਿਨੇ ਬੜਾਈ ਵੀਡੀਓ ਤੂੰ ਮੂੰਹ ਬੰਦ ਕਰ ਹੁਣ ਮੈਂ ਦੱਸਦਾ ਤੈਨੂੰ ਮੈਂ ਤੇਰਾ ਮਾਨਤਨ ਕਰਕੇ ਤੋਰੂੰਗਾ ਤੈਨੂੰ ਐਸੋ ਜਾਣ ਦਿਊਗਾ ਮੈਂ ਘਰੇ ਕੀ ਦਾ ਆਉਣਾ ਜਾਣਾ ਤਾਂ ਜਾ ਤੁਹਾਡੇ ਮੈਂ ਕੋਈ ਕਰੇ ਵੀਡੀਓ ਆ ਤੁਹਾਡੀ ਜਿਹਨੇ ਮਰਜ਼ੀ ਬਣਾ ਜਿਓਵੇ ਹੁਣ ਇਹਦਾ ਮਤਲਬ ਹੁਣ ਤੁਸੀਂ ਉਹਦੇ ਨਾਲ ਵੀ ਲੜੋਗੇ ਜਾ ਕੇ ਸਰਪੰਚ ਸਾਹਿਬ ਮੈਂ ਉਹਨੂੰ ਕੱਲੇ ਨੂੰ ਬੁਲਾ ਕੇ ਸਿਰਫ ਪਿਆਰ ਨਾਲ ਕਹਿਣਾ ਚਾਹੁੰਦਾ ਸੀਗਾ ਵੀ ਬਈ ਤੇਰਾ ਪਿਓ ਹੈ ਬਾਪੂ ਦੀ ਸੀ ਮਾਂ ਤੇਰੀ ਕੋਈ ਨਹੀਂ ਹੈ ਉਹਦੀ ਸੇਵਾ ਕਰ ਲਓ ਮੈਨੂੰ ਜਦੋਂ ਬੰਦੇ ਨੇ ਆ ਕੇ ਦੋ ਤਿੰਨ ਵਾਰੀ ਕਿਹਾ ਨਾ ਜੀ ਬਜ਼ੁਰਗ ਦੀ ਬਹੁਤ ਮਾੜੀ ਹਾਲਤ ਹੈ ਨਾ ਉਹਨੂੰ ਬਿਰਧ ਆਸ਼ਰਮੋਂ ਭੇਜਦੇ ਆ ਕਹਿੰਦੇ ਸਾਡੀ ਮੁੱਛ ਨਹੀਂ ਵੀ ਹੁੰਦੀ ਹੈ ਤੇ ਨਾ ਉਹਨੂੰ ਖਾਣ ਨੂੰ ਦਿੰਦੇ ਬਜ਼ੁਰਗ ਚੀਕਦਾ ਢੂਈ ਦੀ ਪ੍ਰੋਬਲਮ ਆ ਆਲੋ ਦੂਜੀ ਵੀਡੀਓ ਆ ਦੇਖੋ ਤਾਇਆ ਸਸਰੀ ਗਾਲ ਸਸਰੀ ਗਾਲ ਕਿਹਨਾਂ ਪਤਾ ਵਧੀਆ ਠੀਕ ਠਾਕ ਜਿਉਂ ਸਾਡੇ ਵਾਲੇ ਇੱਕ ਨੂੰ ਗੈਰ ਘਰ ਰੋਟੀ ਫੜਾ ਦਿਆ ਕਰਨ ਟਾਈਮ ਨਾਲ ਅਦੇ ਢੂਈ ਹੋਈ ਲਈ ਉਹਦੋਂ ਕੋਈ ਪੁੱਛਦੇ ਨਹੀਂ ਮੈਨੂੰ ਅੱਛਾ ਤੈਨੂੰ ਇੱਥੇ ਹੀ ਪਾਈ ਰੱਖਦੇ ਆ ਵੇ ਜਾ ਪਤ ਮੈਂ ਤੈਨੂੰ ਦੱਸ ਹੀ ਦਿੰਦਾ ਹਾਂ ਹਾਂ ਦੱਸ ਤਾਇਆ ਰੋਟੀ ਮੈਨੂੰ ਟਾਈਮ ਨਾਲ ਨਹੀਂ ਮਿਲਦੀ ਦੁਪਹਿਰਾ ਹੋ ਗਿਆ ਅੱਛਾ ਅੰਦਰ ਬੈਠੇ ਕੁੱਤਿਆਂ ਨੂੰ ਟਾਈਮ ਨਾਲ ਰੋਟੀ ਖਾਈ ਜਾਂਦੇ ਆ ਤੂੰ ਪੈ ਜਾ ਪੈ ਜਾ ਢੂਈ ਦਾ ਤੇਰੀ ਪਹਿਲਾਂ ਨਹੀਂ ਸਹੀ ਚੱਲ ਮੈਂ ਜਾ ਕੇ ਰਾਜੂ ਨਾਲ ਗੱਲ ਕਰਦਾ ਕੁੱਤਿਆਂ ਨੂੰ ਪਤਾ ਨਹੀਂ ਕੀ ਕੁਛ ਕੇਲੇ ਪਨੀਰ ਖਾਂਦੇ ਆ ਮੈਨੂੰ ਰੋਟੀਦਾਰ ਨੇ ਪੁੱਛ ਦੇਗੇ ਨਹੀਂ ਤਾਇਆ ਹੁਣ ਫਿਰ ਜਾ ਨਹੀਂ ਤੁਰਿਆ ਜਾਂਦਾ ਜੇ ਤੁਰਿਆ ਜਾਂਦਾ ਹੁੰਦਾ ਤਾਂ ਮੈਂ ਚਾਪ ਨਾ ਚਾਖ ਕੇ ਖਾ ਲਾਂ ਇਹ ਵੀ ਗੱਲ ਤੁਰਿਆ ਨਹੀਂ ਜਾਂਦਾ ਚੰਗਾ ਤਾਇਆ ਕਰਦਾ ਮੈਂ ਜਾ ਕੇ ਰਾਜੂ ਨਾਲ ਗੱਲ ਅੰਦਰ ਠੀਕ ਆ ਉਹ ਦਬ ਮੱਖੀਆਂ ਭਣਕੀਆਂ ਦੀਆਂ ਦੇਖੋ ਨਾ ਕੋ ਪੱਖਾ ਇਹ ਉੱਤੇ ਆ ਤੁਸੀਂ ਆਹ ਆਹ ਕਾਹ ਦੇਖੋ ਆਹ ਕਾਹ ਦੇਖੋ ਇਹ ਇਹਦੀ ਕਰਤੂਤ ਵੇਖੋ ਇਧਰ ਕੁੱਤੇ ਦੇ ਨਾਲ ਕੇਲਾ ਖਾਊਗਾ ਨਾਲੇ ਮੇਰਾ ਮੱਤ ਪਨੀਰ ਖਾਊਗਾ ਅੱਜ ਹਾਂ ਬਈ ਬਈ ਅੱਜ ਘਰੇ ਆ ਹਾਂ ਬਈ ਸੁੱਖੀ ਕਿਵੇਂ ਆ ਆ ਜਾ ਬਈ ਨੰਝਾ ਹੋਰ ਕੀ ਹਾਲਾ ਵਧੀਆ ਬਈ ਠੀਕ ਠਾਕ ਹੋਰ ਹਾਂ ਹਾਂ ਠੀਕ ਆ ਬਈ ਠੀਕ ਆ ਉਹ ਕੁਰਸੀ ਹੋਰ ਪੁੱਤਰ ਇਹਨੂੰ ਥਰਾ ਤਨ ਕੇ ਮੈਂ ਖੜਾਈ ਆਇਆ ਕਰ ਓਏ ਮੇਰਾ ਮੱਤਾ ਇਹ ਮੇਰਾ ਪੁੱਤ ਕੇਮ ਹੀ ਖੇਡਦਾ ਆ ਕੁਰਸੀ ਨੇੜੇ ਕਰ ਲਾ ਲੈ ਇਹਨੂੰ ਕਿੱਧਰ ਤੂੰ ਬੁੱਕਲ ਚਵਾੜੀ ਬੈਠਾ ਭਰਾਵਾ ਉਹਨਾ ਵੱਡ ਬੁੱਡ ਲਵੇ ਓ ਨਹੀਂ ਵੱਡਾ ਇਹ ਤਾਂ ਮੇਰਾ ਮੱਤਾ ਹੈ ਇਹਦਾ ਨਾ ਇਹ ਤਾਂ ਪੁੱਤ ਮੇਰਾ ਦਾ ਨਹੀਂ ਉਹ ਮੈਂ ਆਪਦੇ ਪੁੱਤ ਵਾਸਤੇ ਲਿਆਂਦਾ ਇਹ 30000 ਦਾ ਲੈ ਕੇ ਜਾਂਦਾ ਉਹ ਤਾਂ ਖੇਡਦਾ ਦੀਨ ਨੀ ਉਹ ਤਾਂ ਮੋਬਾਈਲ ਤੇ ਲੱਗਿਆ ਪਿਆ ਇਹਨੂੰ ਫਿਰ ਭੁੱਖੀ ਲੱਗੀ ਪਈ ਹੈ ਨਾ ਇਹਨੂੰ ਮੈਂ ਕੇਲਾ ਖਵਾਣਾ ਹਨ ਇਹਨੂੰ ਮੈਂ ਪਨੀਰ ਖਵਾਣਾ ਹੋਰ ਇਹਨੂੰ ਤਾਂ ਮੈਂ ਨਾ ਆ ਰਿਆ ਆਖੀ ਰੱਖੀ ਦਾ والله ਕਾਮਰਾ ਮੁੱਤ ਨੂੰ ਹੁਣ ਮੇਰੇ ਬੁੱਤ ਨੂੰ ਕੇਲਾ ਖਵਾਉਣੇ ਆਪਾਂ ਆਏ ਮਰਾ ਮੁੱਤ ਕੇਲਾ ਖਾਊਗਾ ਆਏ ਆਏ ਖਾ ਲ ਆ ਮਰਾ ਮੁੱਤ ਕੇਲਾ ਖਾਂਦਾ ਹੁਣ ਬੜਾ ਹੋਰ ਚੀਜ਼ਾਂ ਹੋਰ ਬੜਾ ਚੰਗੀਆਂ ਚੀਜ਼ਾਂ ਤੇ ਘਿਯਾ ਰੱਖੀ ਇਹ ਤਾਂ ਇਹਨੂੰ ਪਨੀਰ ਲਿਆ ਕੇ ਖਵਾਈਦਾ ਅੱਛਾ ਕੇਲਾ ਹੀ ਖਵਾਈ ਦੇ ਇਹਨੂੰ ਠੀਕ ਪੂਰਾ ਯਾਰ ਇਹਨੂੰ ਤਾਂ ਪੂਰਾ ਪੁੱਤਾਂ ਵਾਂਗੂ ਪਾਲੀ ਪਾਲਿਆ ਵਾ ਮੇਰਾ ਇਹ ਇਹ ਮਰਾ ਵੱਡਾ ਪੁੱਤ ਆ ਅੱਛਾ ਇਹ ਮੇਰਾ ਛੋਟਾ ਪੁੱਤ ਜਿਹੜਾ ਬਾਹਰ ਪਿਆ ਮੰਜੇ ਤੇ ਉਹ ਕੌਣ ਆ ਉਹ ਆਇਆ ਓ ਯਾਰ ਉਹਨੂੰ ਛੱਡ ਪਰੇ ਯਾਰ ਤੂੰ ਗੱਲ ਦੱਸ ਕੀ ਕੰਮ ਕੀਆ ਨੇ ਓ ਯਾਰ ਉਹਨੇ ਮੈਨੂੰ ਬੁਲਾ ਕੇ ਕਿਹਾ ਸੀ ਕਿ ਉਹ ਮੈਨੂੰ ਰੋਟੀ ਨਹੀਂ ਪਛਦੇ ਉਹ ਨਹੀਂ ਕਿ ਪਛਦੇ ਯਾਰ ਇਹ ਕੁੱਤਾ ਕੁੱਤਿਆਂ ਨੂੰ ਕੁੱਤੇ ਵਾਲੇ ਥਾਂ ਰੱਖੇ ਉਹਨੂੰ ਦੇ ਦੇਾਂਗੇ ਯਾਰ ਰੋਟੀ ਹੁਣ ਕੰਮ ਨਿਭੜੂਗਾ ਉਹਦਾ ਤਾਂ ਫੇਰ ਹੀ ਦੇਵਾਂਗੇ ਰੋਟੀ ਕੰਮੀ ਯਾਰ ਤੂੰ ਆ ਬੜਾ ਜ਼ਰੂਰੀ ਕੰਮ ਕਰਦਾ ਕੁੱਤਿਆਂ ਨੂੰ ਕੁੱਤੇ ਵਾਲੇ ਥਾਂ ਰੱਖਣਾ ਚਾਹੀਦਾ ਮੰਨਿਆ ਤੇਰਾ ਪੁੱਤ ਹੈਗਾ ਤੇਰਾ ਪੁੱਤ ਪਰ ਕੁੱਤਿਆਂ ਨੂੰ ਨਾ ਤੂੰ ਕੁੱਤਾ ਨਾ ਕਰ ਯਾਰ ਇਹ ਕੰਮ ਨਾ ਕਰ ਇਹ ਐਂਓ ਪਿਓਰ ਪਨੀਰ ਖਾਂਦਾ ਹੈ ਅੱਛਾ 3 ਕਿਲੋ ਦੁੱਧ ਦੇ ਦਾ ਠੀਕ ਆ ਪਾਇਆ ਪਨੀਰ ਠੀਕ ਆ ਅੱਧੀ ਦਰਜਣ ਕੇਲਿਆਂ ਦੀ ਜੇ ਖਾ ਜਾਂਦਾ ਦਿਹਾੜੀ ਚ ਇਹ ਇਹ ਮੇਰਾ ਪਾਪਰ ਦੁਨੀਆ ਕਿੰਨੀ ਸਮਝ ਆ ਰਹੀ ਹੈ ਯਾਰ ਜਿਹੜਾ ਪੁੱਤ ਹੈਗਾ ਤੇਰਾ ਪੁੱਤ ਆ ਬੈਠਾ ਇਹ ਗੱਲ ਮੰਨਿਆ ਯਾਰ ਕੁੱਤਾ ਯਾਰ ਕੁੱਤੇ ਨੂੰ ਨਾ ਕੁੱਤੇ ਨੂੰ ਕੁੱਤੇਲੇ ਨਾ ਰੱਖਣਾ ਚਾਹੀਦਾ ਬਾਈ ਯਾਰ ਓ ਯਾਰ ਕੁੱਤੇ ਵਾਲੇ ਉਹ ਗੱਲ ਨਹੀਂ ਯਾਰ ਤੂੰ ਕੁੱਤਾ ਨਾ ਕਹਿਆ ਨੂੰ ਯਾਰ ਇਹ ਤਾਂ ਪੁੱਤਾਂ ਨੂੰ ਵਾਲਿਆ ਤੇਨੂੰ ਕੁੱਤਾ ਹੀ ਕਵਾਂਗੇ ਕੁੱਤਿਆਂ ਦੇ ਕੰਮ ਵੀ ਕੁੱਤਿਆਂ ਵਾਲੇ ਆ ਇਹ ਤਾਂ ਮੈਂ ਦੇਣਾ ਮੈਂ 30000 ਦਾ ਲੈ ਕੇ ਜਾਂਦਾ ਬਾਈ ਉਹਦਾ ਚੱਲ ਮੰਨਿਆ ਵੀ ਕਿੱਧਰ ਨੂੰ ਵੇਖ ਯਾਰ ਦੁਨੀਆ ਜਾ ਰਹੀ ਏ 30000 ਤੇ ਉਹ ਵਿਚਾਰਾ ਰੋਟੀ ਨੂੰ ਵਿਲਕੀ ਜਾਂਦਾ ਓ ਯਾਰ ਮੈਨੂੰ ਪਤਾ ਕੀ ਕਹਿੰਦਾ ਮੈਨੂੰ ਆਏ ਨੂੰ ਕਹਿੰਦਾ ਬਹਿ ਜਾ ਤੈਨੂੰ ਗੱਲ ਦੱਸਾਂ ਕਹਿੰਦਾ ਬਰੇ ਢੱਡ ਚ ਬਲੇਡ ਪਈ ਜਾਂਦੇ ਆ ਮਨੇ ਰੋਟੀ ਨਹੀਂ ਮਿਲਦੀ ਟਾਇਵਲਾ ਕਹਿੰਦਾ 12 ਵਜੇ ਪਈ ਸਿਖਰ ਤੇ ਪਈ ਹੋਇਆ ਹੁਣ ਉਹ ਕੰਮ ਨਵੇੜੂਗੀ ਤਾਂ ਫੇਰ ਹੀ ਦੇਵਾਂਗੇ ਉਹਦੀ ਤਾਂ ਵਿਚਾਰੀ ਦੀ ਢੂਈ ਦੁਖੀ ਜਾਂਦੀ ਐ ਉਹੀ ਗੱਲ ਤੇਰੀ ਯਾਰ ਉਹਨੂੰ ਕਹੇ ਹੁਣ ਹੁਣ ਰੋਟੀ ਦੇ ਦਿੰਨੇ ਆ ਤੇ ਅੱਧੇ ਘੰਟੇ ਨੂੰ ਫੇਰ ਕਹੂਗਾ ਤੈਨੂੰ ਦਿਨ ਚ ਕਿੰਨੇ ਵਾਰੀ ਦੇਣਾ ਅੱਧੇ ਘੰਟੇ ਨੂੰ ਫੇਰ ਪਾਉਗਾ ਇਹਨੂੰ ਦਿਨ ਚ ਕਿੰਨੇ ਵਾਰੀ ਦੇਣਾ ਓ ਯਾਰ ਤੂੰ ਨਾ ਯਾਰ ਕੰਮ ਦੀ ਗੱਲ ਕਰ। ਮੈਂ ਕੰਮ ਤਾਂ ਚੰਗੇ ਆਇਆ ਸੀ। ਪਰ ਤੇਰੇ ਪਿਆਉਣ ਨੂੰ ਦੇਖ ਕੇ ਨਾ ਮੇਰਾ ਮੂਡ ਖਰਾਬ ਹੋ ਗਿਆ ਯਾਰ। ਪੈਸੇ ਤੇ ਓ ਯਾਰ ਮੂਡ ਯਾਰ ਜਦੋਂ ਨਾ ਬੰਦਾ ਬਜ਼ੁਰਗ ਹੋ ਜਾਂਦਾ ਵੱਡਾ ਹੋ ਜਾਂਦਾ। ਉਹਦੋਂ ਜਵਾਕਾਂ ਰਗਾ ਬਣ ਜਾਂਦਾ ਉਹਦੋਂ ਦਿਮਾਗ ਖਰਾਬ ਹੋ ਜਾਂਦਾ। ਭਾਈ ਰਾਜੂ ਤੂੰ ਵੀ ਉਸ ਵਾਸਤੇ ਸਿਝਣਾ। ਬੜਾ ਇਹ ਗੌਰ ਰੱਖ। ਇਹਨੇ ਤੇਰੇ ਨਾਲ ਨਹੀਂ ਤੈਨੂੰ ਪਾਲਿਆ ਕਿਹਨੇ? ਓ ਯਾਰ ਤੂੰ ਕੰਮ ਦੀ ਗੱਲ ਕਰੀ। ਤੇ ਯਾਰ ਕੰਮ ਹੁਣ ਮੈਂ ਤਾਂ ਕੀ ਕੰਮ ਦੀ ਗੱਲ ਕਰਾਂ ਯਾਰ। ਦਵਾ ਹੋਈਆਂ ਗੱਲਾਂ ਉਹਨੂੰ ਤਾਂ ਹੁਣ ਰੋਟੀ ਦੇ ਦੇ ਤੇ ਫੇਰ ਭੌਂਕਣ ਲੱਗ ਜੂਗਾ ਬਿੰਦੇ ਬਿੰਦੇ ਬਾਚਾਂ ਦੇ ਲੱਗ ਜਾਂਦਾ ਉਹ ਭੌਂਕਦਾ ਇਹ ਬੋਲਦੀ ਆ ਉਹ ਭੌਂਕਦੇ ਦਾ ਕੁੱਤੇ ਆ ਕਮਲਿਆ ਮਾਂ ਪਿਓ ਨਹੀਂ ਕਰੇ ਭੌਂਕਦਾ ਹੁੰਦਾ ਮਾਂ ਪਿਓ ਨੂੰ ਧੌਂਕਣਾ ਸ਼ਬਦ ਹੈ ਅਪ ਸ਼ਬਦ ਹੈ ਮੇਰਾ ਮੋਟਰ ਚੱਲੀ ਜਾਂਦੀ ਐ ਤੇ ਭਈਏ ਕਹਿਣ ਜਾਣਾ ਯਾਰ ਭਈਏ ਮੈਂ ਤਾਂ ਕੰਮ ਬਹੁਤ ਜ਼ਰੂਰੀ ਆਇਆ ਸੀ ਪਰ ਮੂਡ ਖਰਾਬ ਹੋ ਗਿਆ ਯਾਰ ਉਹ ਵਿਚਾਰਾ ਨਾ ਉਹਦੀ ਇੱਕ ਤਾਂ ਢੂਈ ਦੀ ਪ੍ਰੋਬਲਮ ਆ ਹੈਨਾ ਉਹਦੇ ਉਹ ਨਾ ਲੱਗੇ ਲੱਜਣਾ ਵਿਚਾਰੇ ਦੇ ਪੈਸੇ ਦੇ ਉੱਠਣ ਬੈਠਣ ਵਾਲਾ ਹੈ ਨਹੀਂ ਕਾ ਤੈਨੂੰ ਰੋਟੀ ਵਾਲੀ ਟਾਈਮ ਨਾ ਦੇ ਦੇ ਉਹਦੇ ਚ ਭੋਰਾ ਜਾਣ ਪਵੇ ਉਹਦੀ ਤਾਂ ਯਾਰ ਭੁੱਖ ਵਸੀ ਹੋਈ ਹੈ ਉਹਦੀ ਮਰਜ਼ੀ ਖਵਾ ਦਿੰਦਾ ਬੱਲੇ ਉਹ ਤੇਰੇ ਉਹਨੂੰ ਭੁੱਖ ਵਸੀ ਪਈ ਐ ਤੇ ਇਹਨੂੰ ਇਹਨੂੰ ਭੁੱਖ ਮਰੀ ਪਈ ਆ ਓ ਯਾਰ ਮੈਨੂੰ ਜਿਹੜਾ ਇੰਨਾ ਕੁ ਸਭਾਈ ਇਹਨਾਂ ਨੂੰ ਤੂੰ ਯਾਰ ਜਿਹੜੀ ਕੰਮ ਦੀ ਗੱਲ ਕਰਨ ਆਇਆ ਹੈ ਨਾ ਉਹ ਦੱਸ ਮੈਨੂੰ ਬੜਿਆਂ ਬੜਾ ਮੈਂ ਨਾ ਕੰਮ ਬਹੁਤ ਵਧੀਆ ਕੰਮ ਦੀ ਗੱਲ ਕਰਨ ਆਇਆ ਸੀ ਪਰ ਯਾਰ ਤੂੰ ਛੱਡ ਯਾਰ ਮੇਰਾ ਨਾ ਮੂਡ ਖਰਾਬ ਹੋ ਗਿਆ ਜਾ ਓੜਾ ਯਾਰ ਤੇਰੇ ਅੜਗੇ ਬਥੇਰੇ ਵਦਮਾਨ ਆਉਂਦੇ ਇੱਥੇ ਹਾਂ ਮੇਰਾ ਰੂਸੀ ਪੱਤ ਰੂਮ ਰਾ ਪੱਤ ਰੂਸੀ ਇੱਕ ਪੱਤ ਤੇਰੇ ਤਾਂ ਛੜਦੇ ਆ ਲੋਕ ਲੋਕ ਵੇਖ ਤੇਰੇ ਨੂੰ ਤੈਨੂੰ ਵੇਖ ਕੇ ਛੜਦੇ ਆ ਨਾ ਐ ਮੱਚਦੇ ਆ ਲੋਕ ਮੇਰਾ ਮੁੱਤ ਬਾਲਾ ਮਿੱਠਾ ਪੱਤ ਐ ਐ ਵੀ ਐ ਸੜਦੇ ਆ ਲੋਕ ਤੈਨੂੰ ਵੇਖ ਕੇ ਠੀਕ ਹੈ ਨਾ ਹਾਂ ਹੁਣ ਮੇਰਾ ਮੁੱਤ ਹੱਥ ਨੇ ਦੁੱਧ ਪੀਊਗਾ ਫਿਰ ਕੇਲਾ ਖਾਊਗਾ ਆ ਮੇਰਾ ਮੁੱਤ ਕੇਲਾ ਵੀ ਖਾਊਗਾ ਫਿਰ ਮੇਰੇ ਮੁੱਤ ਨੇ ਸਾਰਾ ਕੁਝ ਖਾ ਲਿਆ ਹਨਾ ਹਾਂ ਮੇਰੀ ਮੰਮੀ ਮੁੱਕ ਗਈ ਗੇਮ ਹੈ ਕਿੰਨੀ ਖੇਡ ਲਈ ਕਿਵੇਂ ਫਰਪੜ ਪੜ ਵੀ ਲੈ ਹੁਣ ਹੈ ਮੇਰੇ ਮੁੱਤ ਨੇ ਮੇਰਾ ਛੋਟਾ ਮੁੱਤ ਇਹ ਮੇਰਾ ਵਾਧਾ ਪੁੱਤ ਹਾਂ ਇਹ ਤਾਂ ਹੀ ਮੈਂ ਆਪਦੇ ਪੁੱਤ ਦੀ ਪੁੱਤ ਦੀ ਸੇਵਾ ਤੇਰੇ ਮੈਂ ਚਪੇੜ ਮਾਰੂ ਮੂੰਹ ਤੇ ਪੁੱਤ ਦੀ ਸੇਵਾ ਕਰਦਾ ਪਿਓ ਨੂੰ ਪਿਓ ਕਹਿੰਦਾ ਇਹ ਖੋਣਾ ਹੀ ਇਹਨੂੰ ਕੁੱਤੇ ਨੂੰ ਕਿੱਦਾਂ ਪਿਆਰ ਨਾਲ ਤੇ ਪਾਪੀ ਲੈ ਕੇ ਦੇਖ ਰਹੇ ਆਪਦੇ ਮੱਖਿਆਂ ਵਿੱਚ ਕਿੰਨੇ ਨਾ ਪੱਖਾ ਉੱਤੇ ਤੈਨੂੰ ਇਹਨੂੰ ਆਏ ਪੁੱਛੋ ਵੀ ਕਿਹਨੂੰ ਇਹਦਾ ਨਮਾਉਂਦੇ ਇਹਨੂੰ ਹਾਂ ਕੁੱਤੇ ਨੂੰ ਕਿਹਨੂੰ ਨਮਾਉਂਦੇ ਕਿਹਨੂੰ ਨਮਾਉਂਦੇ ਬਾਪੂ ਨੂੰ ਨਾ ਉਹਦੇ ਕੋਈ ਪੱਖਾ ਨਾ ਉਹਦੇ ਕੋਈ ਚੰਗਾ ਮੰਜਾ ਦਿੱਤਾ ਤੁਸੀਂ ਉਹ ਨੂੰ ਕੁਝ ਵੀ ਨਹੀਂ ਤੁਸੀਂ ਦੇਖੋ ਕਿੱਥੇ ਪਿਆ ਔਰ ਬਾਥਰੂਮ ਉੱਤੇ ਕਰਦਾ ਹੈ ਕੀ ਕਰਗੇ ਪੁੱਤਾ ਨਹੀਂ ਕਰਦਾ ਉੱਤੇ ਬਾਥਰੂਮ ਬਿੱਬਾ ਕਰਦਾ ਹੈ ਕਰਦਾ ਕਿਉਂ ਹੋ ਗਿਆ ਕਿ ਮੇਰੇ ਸਾਹਮਣੇ ਉਹਨੂੰ ਦੇ ਸਾਹਮਣੇ ਸਾਹਮਣੇ ਦਾ ਹੈ ਜਿਹਨੂੰ ਨਾ ਮੈਨੂੰ ਇੱਕ ਗੱਲ ਦੱਸ ਜਿਹਨੂੰ ਤੁਸੀਂ ਰੋਟੀ ਨਹੀਂ ਦੇ ਸਕਦੇ ਟਾਈਮ ਸਰ ਤੋ ਆਪਦੇ ਮੂੰਹੋਂ ਪਹਿਲਾਂ ਤੂੰ ਕਹਿ ਨਾ ਇਹ ਗੱਲ ਵੀ 10 11 ਵਜੇ ਵਿਹਲੀ ਹੁੰਦੀ ਫੇਰ ਰੋਟੀ ਦਿੰਨੀ ਐ ਐਨੂੰ ਵੀ ਖੇਤ ਜਾਂਦਾ ਕਿਨੂੰ ਪਰੌਂਠੇ ਲਾ ਕੇ ਦੇ ਦੇਣੀਆਂ ਮੁੰਡਾ ਮੇਰਾ ਜਾਂਦਾ ਸਕੂਲ ਉਹਦਾ ਵੀ ਨਾਸ਼ਤਾ ਪੈਕ ਕਰ ਦੇਣੀ ਐ ਰੂਸੀ ਨੂੰ ਵੀ ਤੜਕੇ ਪਨੀਰ ਖਵਾ ਦੇਣੀ ਐ ਤੇ ਬਾਪੂ ਇਹ ਬਾਪੂ ਜਦੋਂ ਮੈਂ ਵਿਹਲੀ ਹੁੰਦੀ ਬਾਪੂ ਨੂੰ ਮੈਂ ਉਦੋਂ ਖਵਾਉਣੀ ਐ ਕੰਮ ਹੀ ਜੀ ਇੰਨਾ ਹੋ ਜਾਂਦਾ ਘਰ ਦਾ ਬੁੜੀਆਂ ਦਾ ਇਹ ਕੁੱਤੇਵਾਰੀ ਨਹੀਂ ਹੁੰਦਾ ਆਪਦੇ ਵਾਰੀ ਨਹੀਂ ਹੋਈ ਦੁ ਰਾਜੂ ਜੀ ਮੇਰੀ ਗੱਲ ਸੁਣਨ ਧਿਆਨ ਨਾਲ ਤੁਸੀਂ ਨਾ ਆਪ ਬਾਪੂ ਦੀ ਕੇਅਰ ਕਰਿਆ ਕਰੋ ਉਹਨੂੰ ਨਵਾਉਣਾ ਤੋਂ ਆਉਣਾ ਠੀਕ ਹੈ ਸਾਫ ਸੁਥਰੇ ਕੱਪੜੇ ਥੱਲੇ ਵਿਛਾ ਕੇ ਉਹਨੂੰ ਰੋਟੀ ਦਾ ਚੱਲ ਪੁੜੀਆਂ ਦਾ ਕੰਮ ਆ ਜਿਹੜਾ ਕੰਮ ਤੁਹਾਡੇ ਹੱਕ ਦਾ ਤੁਸੀਂ ਕਰਿਆ ਕਰੋ ਬੀਬਾ ਜਿਹੜਾ ਹੱਕ ਤੁਹਾਡੇ ਹੱਕ ਦਾ ਤੁਸੀਂ ਕਰਿਆ ਕਰੋ ਨਹੀਂ ਰੋਟੀ ਫੜਾਉਣੇ ਟਾਈਮ ਸਰ ਖਾਣਾ ਖੇਤ ਦਾ ਕੰਮ ਹੋ ਜਾਂਦਾ ਮੇਰੀ ਸੁਣੋ ਗੱਲ ਤੁਸੀਂ ਤਾਂ ਨਵਾਉਣਾ ਤੋਂ ਰੋਟੀ ਮੈਂ ਆਪ ਪਲੇਟ 'ਚ ਫੜਾ ਕੇ ਆਉਣੀ ਹੁਣ ਚੱਕ ਕੇ ਖਾਣੀ ਤਾਂ ਉਹਦੇ ਬਸ ਆ ਬੀਬਾ ਜੇ ਮੇਰੇ ਕੋਲ ਆ ਵੀਡੀਓ ਹੈ ਨਾ ਮੈਂ ਭੇਜ ਦੇਣਾ ਸਰਪੰਚ ਸਾਹਿਬ ਨੂੰ ਭੇਜੂਗਾ ਤੂੰ ਵੇਖ ਲਈ ਘਰੇ ਜਾ ਕੇ ਠੀਕ ਹੈ ਤੁਸੀਂ ਥੋੜ ਇਹ ਬਕਾਇਦਾ ਬੰਦਾ ਮੇਰੇ ਕੋਲ ਹੋਰ ਤਨਾ ਤੂੰ ਆਪ ਦੇ ਆਪ ਮੂੰਹ ਚ ਪਾ ਸਕਦਾ ਨਹੀਂ ਉਵੇਂ ਤਾਂ ਨਹੀਂ ਮੈਂ ਕਿਹਾ ਟਾਈਮ ਸ ਰੁੱਟੀ ਦਿਓ ਤੇ ਉਹ ਨੂੰ ਆਉਂ ਤੋਂ ਆਉਂ ਟਾਈਮ ਸ ਉਹਦਾ ਮੰਜਾ ਸਾਫ ਸੁਥਰਾ ਦਿਓ ਹੁਣ ਕਿੰਨੇ ਮੁਖੀਆਂ ਵੇਖੋ ਵੀਡੀਓ ਚ ਭੁਣਕ ਤਿੰਕੀਆਂ ਪੰਜਾਂ ਸੱਤਾਂ ਦਿਨਾਂ ਤੋ ਮੈਨੂੰ ਨਵਾਉਂਗਾ ਪੰਜਾਂ ਸੱਤਾਂ ਦਿਨਾਂ ਤੋ ਨਹੀਂ ਨਹੀਂ ਪੰਜਾਂ ਸੱਤਾਂ ਦਿਨਾਂ ਤੋ ਗਲਤ ਗੱਲ ਤੇ ਤੁਸੀਂ ਉਹਨੂੰ ਡੇਲੀ ਨਵਾਓ ਉਹ ਆਪ ਨਵਾ ਤਰਾ ਪਿਓ ਹੈ ਤੈਨੂੰ ਦੁਨੀਆ ਦਿਖਾਈ ਜੱਗ ਪਰ ਯਾਦ ਕਰ ਲੈਣਾ ਤੁਹਾਨੂੰ ਆਇਆ ਦੋ ਸਾਰਾ ਪਹਿਲੀ ਪੱਠਾ ਤੁਸੀਂ ਉਹਨਾਂ ਦਾ ਹੀ ਸਾਂਭੀ ਬੈਠੇ ਨਹੀਂ ਸਰਪੰਚ ਸਾਹਿਬ ਜਦੋਂ ਮੁਰਸ਼ਿ ਜੀ ਸਾਹਮਣੇ ਆਈ ਆਈ ਫਿਰ ਉਹ ਤਾਂ ਨਹੀਂ ਪਿਆਰ ਹੈ ਗਿਆ ਤੁਸੀਂ ਅਸਲ ਇਹਨਾਂ ਕਰੇ ਜਾਦੂ ਰੱਖਿਆ ਹੋਇਆ ਹੈ ਉਹ ਵਾਲੇ ਬੰਦੇ ਨੇ ਅਸਲ ਉਹ ਨਹੀਂ ਉਹਨੂੰ ਤੁਸੀਂ ਪੰਜਵੇਂ ਸਤਵੇਂ ਦਾ ਨਾਮ ਉਹਨਾਂ ਨੂੰ ਕੋਤੋਂ ਦੀ ਦਰਜ ਤਾਨੂੰ ਨਹੀਂ ਨਾਉਂਦੇ ਹੋਗੇ ਉਹ ਤਾਂ ਸਾਰੀ ਦਿਹਾੜੀ ਦਿਵਾਲੇ ਰਹਿੰਦੇ ਆ ਮੁੰਡੇ ਨੂੰ ਸਕੂਲ ਭੇਜ ਦਿੰਦੇ ਆ ਉਹ ਤਾਂ ਬੁੱਕਲ ਚ ਰੱਖਦੇ ਆ ਕਦੇ ਬੈੱਡ ਤੇ ਕਦੇ ਗੱਦੇ ਤੇ ਕਦੇ ਉਹ ਮੂੰਹ ਚਾਹ ਥੋੜੇ ਨਾਲ ਉਹ ਥੋੜੇ ਬੈੱਡ ਦੇ ਨਾਲ ਮੂੰਹ ਤਾਂ ਹੋਊਗਾ ਜੀ ਅਸੀਂ ਤਾਂ ਕਦੇ ਉਹਨੂੰ ਪੁੰਜੇ ਨਹੀਂ ਲੈਣੇ ਜਿਹਨੇ ਤੁਹਾਨੂੰ ਜੰਮਿਆ ਹੈਗਾ ਉਹ ਤੁਸੀਂ ਬਾਹਰ ਕੋਨੇ ਸਟਰ ਰੱਖਿਆਗਾ ਵੀ ਭਾ ਇੱਕ ਧਿਆਰ ਰੱਖੀ ਹੁਣ ਮੁੰਸ਼ੀ ਜੀ ਆਪਣੀ ਲੈਡੀ ਕਨਸਟੇਬਲ ਬੁਲਾਓ ਇੱਕ ਤੇ ਇੱਕ ਮੁੰਡਾ ਹੋਰ ਬੁਲਾਓ ਠੀਕ ਹੈ ਇਹ ਪੁੰਜੇ ਨੇ ਨਾ ਨੂੰ ਬੈਣ ਦਿੰਦੇਗੇ ਇਹਨਾਂ ਨੂੰ ਪੁੰਜੇ ਮੂਰਦੇ ਪਾਉਂ ਜੀੜੇ ਲਵਾ ਕੇ ਇਹਨਾਂ ਦੇ ਜਿੰਨਾ ਚਿਰ ਇਹ ਨੱਤਾ ਮ ਉਹਨਾਂ ਚਾਹ ਜਾਣ ਨਹੀਂ ਦੇਣੇ ਠੀਕ ਹੈ ਸਰਪੰਚ ਸਾਹਿਬ ਨਹੀਂ ਚਲੋ ਕੋਈ ਨਹੀਂ ਨਵੇੜਦੇ ਨਹੀਂ ਨਹੀਂ ਸਰਪੰਚ ਸਾਹਿਬ ਮੈਂ ਮੈਂ ਸਾਫ ਸਾਫ ਤੁਹਾਨੂੰ ਪਹਿਲਾਂ ਬੇਇੱਜ਼ਤੀ ਕਰਦੀ ਸੀ ਕਿ ਮੈਂ ਜਿਹੜੇ ਹਸਾਬ ਨਾਲ ਜਿਹੜੇ ਪੇਸ਼ ਆਏ ਨੇ ਜਿਹੜੇ ਹਸਾਬ ਨਾਲ ਮੈਂ ਤਾਂ ਲਟਾ ਕੇ ਵਿਛਾ ਕੇ ਐ ਤਸੱਲੀ ਕਰਾ ਕੇ ਫੇਰ ਜਾਣ ਦੇਣਾ ਪਤਾ ਲੱਗੇ ਰਾਜੂ ਮੇਰੀ ਸਮੋਂ ਗੱਲ ਪਈਏ ਤੁਸੀਂ ਸ਼ਾਨਦਾਰ ਸਮੋਂ ਕਹੋ ਵੀ ਪਈ ਇੱਜਤ ਦੁਬਾਰਾ ਅਸੀਂ ਗੱਲ ਨਹੀਂ ਹੋਣ ਦਿੰਦੇ ਅੱਗੇ ਤੋਂ ਅਸੀਂ ਬਜ਼ੁਰਗ ਦੀ ਕੀ ਕਰਿਆ ਕਰੀਏ ਵੀਰਾ ਤੁਸੀਂ ਵੀ ਮਾੜਾ ਆਇਆ ਹੈਂ ਸੇਵਾ ਕਰਦੇ ਜਿੱਦੋਂ ਉਸੇ ਗੱਲ ਤੇ ਫੇਰ ਹੈ ਮਨਸਾ ਗੱਲ ਗਈ ਸਰਪੰਚ ਸਾਹਿਬ ਮੇਰੀ ਗੱਲ ਸੁਣੋ ਇੱਕੋ ਮੇਰੀ ਗੱਲ ਸੁ ਵੀ ਅਸੀਂ ਤੁਹਾਡੇ ਮੂੰਹ ਚੋਂ ਪਾ ਬਿਲਕੁਲ ਠੀਕ ਹੈ ਜੀ ਤੇ ਤੁਸੀਂ ਇਹਨਾਂ ਨੂੰ ਜਿਆਦਾ ਪਾਸੇ ਲਿਆ ਕੇ ਗੱਲ ਕਰਨੇ ਪਾਸੇ ਲੈ ਕੇ ਗੱਲ ਕਰ ਲੋ ਇਹਨਾਂ ਨੂੰ ਸਮਝਾ ਲੋ ਕਿ ਨਹੀਂ ਅਸੀਂ ਫਿਰ ਦੂਜਾ ਲੋ ਨਹੀਂ ਤੁਸੀਂ ਐ ਕਿ ਮੇਰੀ ਗੱਲ ਸੁਣੋ ਧਰਮ ਸਿੰਘ ਜੀ ਮੇਰੀ ਸੁਣੋ ਗੱਲ ਤੁਸੀਂ ਸਮਝਦਾਰ ਇਨਸਾਨ ਹੋ ਪਹਿਲਾਂ ਵੀ ਤੁਸੀਂ ਸਾਡੇ ਰਹਿ ਗਏ ਬੜੇ ਕੇਸ ਤੁਹਾਡੇ ਕੋਲ ਆਏ ਇੱਕ ਵਾਰੀ ਤੁਸੀਂ ਇਹਨਾਂ ਨੂੰ ਮੇਰੀ ਜਿਮੇਵਤ ਤੇ ਭੇਜੋ ਅੱਗੇ ਤੋਂ ਜੇ ਕੋਈ ਸ਼ਿਕਾਇਤ ਆਈ ਇਹਨਾਂ ਦੀ ਤੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਮਗਰ ਨਹੀਂ ਆਉਂਦਾ सरपंच साहब ਤੁਸੀਂ ਮੇਰੇ ਨਾਲ ਵਾਦਾ ਕਰਕੇ ਜਾਓਗੇ ਇਸ ਗੱਲ ਦਾ ਪਰ ਕੁੱਤੇ ਦੀ ਪੂਛ ਤੇ ਮੈਂ ਤੁਹਾਡੀ ਗੱਲ ਸਮਝ ਗਿਆ ਜੀ ਕੁੱਤੇ ਦੀ ਪੂਛ ਤਾਂ ਸਿੱਧੀ ਨਹੀਂ ਹੁੰਦੀ 12 ਸਾਲਾਂ ਬਾਅਦ ਨਹੀਂ ਚਪਾਈ ਜੇ ਜੇ ਇਹਨਾਂ ਦੇ ਵਿੱਚ ਕਿਸੇ ਕਿਸਮ ਦਾ ਸੁਧਾਰ ਨਾ ਆਇਆ ਬਜ਼ੁਰਗਾਂ ਦੀ ਸੇਵਾ ਨਾ ਕੀਤੀ ਨਾ ਹੌਣ ਪਾਣੀ ਨੂੰ ਨਾ ਟਾਈਮ ਸੇ ਰੋਟੀ ਪਾਣੀ ਦਿੱਤਾ ਤੁਸੀਂ ਇਸ ਕੁਰਸੀ ਤੇ ਸਰਪੰਚ ਨਾ ਬੈਠਾ ਦੇਖੂਗਾ ਇਹਨਾਂ ਦੇ ਮਗਰ ਇਹ ਮੇਰੇ ਨਾਲ ਥੋੜਾ ਵਾਦਾ ਰਹਿ ਗਿਆ ਮੈਂ ਵਿਛਾਉਂਗਾ ਬਹੁਤ ਫਿਰ ਮੈਂ ਕਹਿੰਦਾ ਜੋ ਮਰਜ਼ੀ ਕਰਿਓ ਅੱਜ ਤੋਂ ਬਾਅਦ ਇਹਨਾਂ ਦੀ ਸ਼ਿਕਾਇਤ ਆ ਗਈ ਮੈਂ ਇਹਨਾਂ ਦੇ ਮਗਰ ਨਹੀਂ ਆਉਣਾ ਜੇ ਤੁਹਾਨੂੰ ਅੱਜ ਤੋਂ ਬਾਅਦ ਕਿਸੇ ਕਿਸਮ ਦੀ ਇਹਨਾਂ ਦੀ ਦੋਨੋਂ ਸ਼ਿਕਾਇਤ ਆ ਗਈ ਵੀ ਇਹ ਬਜ਼ੁਰਗ ਦੀ ਸੇਵਾ ਨਹੀਂ ਕਰਦੇ ਇਹ ਟਾਈਮ ਸਰ ਨਹੀਂ ਨੂੰ ਆਉਂਦੇ ਹਮ ਐਸ ਕੁਰਸੀ ਤੇ ਸਰਪੰਚ ਸਾਹਿਬ ਇਹਨਾਂ ਦੇ ਮਗਰ ਨਾ ਪਰ ਮੈਨੂੰ ਇੱਕ ਗੱਲ ਦੱਸ ਦੋ ਸਰਪੰਚ ਸਾਹਿਬ ਹਾਂਜੀ ਹਾਂਜੀ ਤੁਸੀਂ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਪਿਛਲੇ ਪਤਾ ਨਹੀਂ 20 ਮਿੰਟਾਂ ਦੇ ਕਿ ਅੱਧੇ ਘੰਟੇ ਤੋਂ ਬਹਿ ਰਹੇ ਤੁਸੀਂ ਇੱਕ ਵਾਰੀ ਉਹਨਾਂ ਦੇ ਮੱਥੇ ਦੇ ਉੱਤੇ ਇਹ ਲਕੀਰ ਦੇਖੀ ਵੀ ਸਾਨੂੰ ਪਸਤਾਵਾ ਕੋਈ ਪਸਤਾਵਾ ਦੀ ਲਕੀਰ ਉਹਨਾਂ ਦਾ ਨਾ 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 ਸਾਡੇ ਕੁੱਤੇ ਨੂੰ ਕੁੱਤਾ ਨਾ ਕਿਓ ਸਾਡੇ ਬਾਪੂ ਨੂੰ ਕੁੱਤਾ ਕਹਿ ਲੋ ਜਾ ਰਹੀ ਨਹੀਂ ਨਹੀਂ ਉੱਥੇ ਕੋਈ ਚੱਲ ਕੋਈ ਨਹੀਂ ਇਹੀ ਮਤਲਬ ਹੈ ਨਾ ਬ੍ਰੀ ਬੁੱਧਾ ਗੱਲ ਗਿਆ ਜਿੰਨੀ ਕਿ ਨੌਲੇਜ ਹੁੰਦੀ ਹੈ ਨਾ ਉੰਨੀ ਕਿ ਗੱਲ ਕੀਤੀ ਜਾਂਦੀ ਹੁਣ ਤੁਸੀਂ ਆ ਦੇਖੋ ਜਿੱਥੇ ਪਿਆ ਬਜ਼ੁਰਗ ਕੀੜੇ ਚੱਲੇ ਪੈ ਰਹੇ ਜਗਤ ਦੇਖੋ ਮੈਂ ਇਹਨੂੰ ਸਮਝਾ ਦਿੰਦਾ ਜੀ ਬੀਬਾ ਨੂੰ ਸਮਝਾ ਦੇਣਾ ਕੋਈ ਚੱਕਰ ਨਹੀਂ ਤੁਸੀਂ ਇੱਕ ਵਾਰ ਨੂੰ ਮੇਰੀ ਜ਼ਿੰਮੇਵਾਰੀ ਤੇ ਚ ਲਿਖ ਕੇ ਲੈ ਲਓ ਮੈਂ ਤੁਹਾਨੂੰ ਹੋਰ ਦੱਸਾਂ ਨਹੀਂ ਤੁਹਾਡੀ ਜ਼ਬਾਨ ਲਿਖਿਆ ਰਹੀ ਹੈ ਤੁਸੀਂ ਮੇਰੀ ਜ਼ਿੰਮੇਵਾਰੀ ਤੇ ਇੱਕ ਵਾਰ ਛੱਡ ਦਿਓ ਅੱਗੇ ਤੋਂ ਬਾਅਦ ਜੇ ਕੋਈ ਸ਼ਿਕਾਇਤ ਆ ਗਈ ਤੁਹਾਨੂੰ ਇਸ ਕਿਸੇ ਕਿਸਮ ਦੀ ਕੋਈ ਵੀਡੀਓ ਕੋਈ ਦਿੰਦਾ ਇਹਨਾਂ ਦੀ ਲਿਆ ਕੇ ਮੈਂ ਰੱਖੂਗਾ ਜੀ ਧਿਆਨ ਠੀਕ ਹੈ ਜੀ ਤੇ ਅੱਜ ਤੋਂ ਬਾਅਦ ਇਹਨਾਂ ਦੇ ਮਗਰ ਪਿੰਡ ਪ ਨਾ ਕੋ ਸਾਡੇ ਸਾਫ ਦਾ ਸਰਪੰਚਾਉ ਨਾ ਮੈਂ ਆ ਹਾਂ ਉਹ ਸਰਪੰਚੀ ਮੈਂ ਤੁਮੇ ਥੋੜੀ ਜ਼ਿੰਮੇਵਾਰੀ ਹੈ ਤੇਰੀ ਜਬਾਨ ਤੋਂ ਨਿਕਲੂਗਾ ਕੁਛ ਠੀਕ ਹੈ ਰਜੂ ਅੱਜ ਤੋਂ ਬਾਅਦ ਬਿਫਰ ਤੇਰੀ ਜਬਾਨ ਤੋਂ ਨਿਕਲੂਗਾ ਕੁਛ ਕਿ ਮਾੜੀ ਮੋਟੀ ਕੋਈ ਪਸਤਾਵੇ ਦੀ ਲਕੀਰ ਮੈਂ ਵੇਖੀ ਨਹੀਂ ਤੁਹਾਡੇ ਮੱਥੇ ਤੇ ਸਰਪੰਚਾ ਨੂੰ ਰੋਟੀ ਪਾਣੀ ਦਿਓ ਭਾਈ ਅੱਜ ਤੋਂ ਬਾਅਦ ਦੇਖੋ ਮੇਰੀ ਗੱਲ ਜੇ ਆਹੀ ਗੱਲ ਆ ਫਿਰ ਸਰਪੰਚ ਸਾਹਿਬ ਛੱਡ ਦਿਓ ਇਹਨਾਂ ਨੂੰ ਜੇ ਹਲੇ ਵੀ ਗੱਲ ਐ ਫਿਰ ਛੱਡ ਦਿਓ ਇਹਨਾਂ ਨੂੰ ਮੇਰੇ ਕੋਲ ਸਰਪੰਚਾ ਨਹੀਂ ਕਿਹਨੇ ਕਹਿਤਾ ਮੇਰੀ ਗੱਲ ਸੁਣੋ ਇੱਕ ਮਿੰਟ ਮੈਂ ਵੀਡੀਓ ਬਖਾਤੀ ਮੇਰਾ ਕਰਨ ਦੀ ਲੋੜ ਨਹੀਂ ਦੇਖੋ ਮੇਰੀ ਗ ਆਪਾਂ ਪਿੰਡਾਂ ਵਾਲੇ ਹੁੰਨੇ ਆ ਜਿੱਦਾਂ ਪਰਿਵਾਰ ਦੇ ਜਦੋਂ ਮੇਰਾ ਦਿਮਾਗ ਇੰਨਾ ਖਰਾਬ ਹੋਵੇ ਨਾ ਤਾਂ ਮੈਨੂੰ ਮੜਕੇ ਚਪੇੜੇ ਮਾਰਨਾ ਤੇ ਕੁੜੀਆਂ ਸਾਧਨ ਦੀ ਲੋੜ ਨਹੀਂ ਪੈਂਦੀ ਪਰ ਲੈਡੀ ਕਨਸਟੇਬਲ ਸਦੂੰਗਾ ਮੈਂ ਆਪ ਵੀ ਚਪੇੜੇ ਮਾਰ ਦੇਣਾ ਉਹਨਾਂ ਫਿਰ ਆਪਾਂ ਕਿਸੇ ਮੇਰੀ ਗੱਲ ਸੁਣ ਤੁਸੀਂ ਅੱਜ ਤੱਕ ਥਾਣੇ ਆਏ ਹੋ ਕਿਤੇ ਐਡੀ ਵਿਗਾੜ ਕੇ ਰੱਖਿਆ ਯਾਰ ਤੂੰ ਨਹੀਂ ਅਸੀਂ ਥਾਣੇ ਨਹੀਂ ਆਏਗੇ ਤੁਹਾਡੇ ਕੋਲ ਪਿਓ ਸਾਂਭਿਆ ਨਹੀਂ ਜਾਂਦਾਗਾ ਪਿਓ ਸਾਂਭਿਆ ਨਹੀਂ ਜਾਂਦਾ ਇੱਥੇ ਆ ਕੇ ਗੱਲਾਂ ਕਰਦੇ ਤੁਸੀਂ ਮੇਰੇ ਕੋਲ ਹਲੇ 20 ਜ਼ਬਾਨ ਚੱਲਦੀ ਆ ਤੁਹਾਡੀ ਤੁਹਾਨੂੰ ਐਸੀ ਤਾਂ ਪਤਾ ਨਹੀਂ ਬੈਠੇ ਕਿੱਥੇ ਤੁਸੀਂ ਤੁਹਾਡੇ ਵਰਗਿਆਂ ਨੂੰ ਮੈਂ ਬਹੁਤ ਟੱਕਲੇ ਵਰਗੇ ਕਰਕੇ ਤੋੜਦਾ ਜਿਹੜਾ ਤੇਰਾ ਦਿਮਾਗ ਖਰਾਬ ਹੈ ਨਾ ਜਿਹੜਾ ਤੂੰ ਬੋਲਦੀ ਐ ਇੰਨੀ ਸਿਰ ਕਿਵੇਂ ਚੜਾਈ ਓਏ ਥਾਣੇਦਾਰ ਸਾਹਿਬ ਇੱਕ ਸਰਪੰਚ ਸਾਹਿਬ ਇੱਕ ਮੈਨੂੰ ਗੱਲ ਕਰ ਲੈਣ ਦਿਓ ਮੇਰਾ ਦਿਮਾਗ ਖਰਾਬ ਕਰਤਾ ਰਹਿਣੇ ਮੈਂ ਬੇਨਤੀ ਕਰਦਾ ਮੈਨੂੰ ਗੱਲ ਕਰ ਲੈਣ ਦਿਓ ਕੋਈ ਨਹੀਂ ਮੈਂ ਤੁਹਾਡੀ ਗੱਲ ਸੁਣੂਗਾ ਸਰਪੰਚ ਸਾਹਿਬ ਬੇਨਤੀ ਮੈਨੂੰ ਗੱਲ ਕਰ ਲੈਣ ਦਿਓ ਐਡੀ ਸਿਰ ਕਿਵੇਂ ਚੜਾਈ ਓਏ ਨਹੀਂ ਸਰਪੰਚ ਮੈਂ ਕਦੇ ਥਾਣੇਦਾਰਾਂ ਵਾਂਗੂ ਪੇਸ਼ ਹੀ ਨਹੀਂ ਆਇਆ ਕਿਸੇ ਦੇ ਨਾਲ ਤੁਸੀਂ ਬਕਵਾਸ ਕਰਦਾ ਮੇਰੇ ਸਾਹਮਣੇ ਬੈਠ ਕੇ ਪਿਆਓ ਸਾਹਮਣੇ ਨਹੀਂ ਜਾਂਦਾ ਕੁੱਤਾ ਸਾਹਮਣੇ ਤੁਸੀਂ ਚਲੋ ਫਿਰ ਉਹ ਕੁੱਤਾ ਨਾ ਆਖੋ ਬਾਪੂ ਨੂੰ ਕਹਿ ਲੋ ਕੁੱਤਾ ਦਾਸ ਆੜੀ ਤੁਸੀਂ ਖੁਦ ਕੁੱਤਾ ਸਮਝਦੇ ਹੋ ਬਾਪੂ ਨੂੰ 11 11 ਵਜੇ ਤੱਕ ਰੋਟੀ ਬਾਪੂ ਨੂੰ ਦਿੰਦੇ ਨਹੀਂ ਕੁੱਤੇ ਨੂੰ ਤੜਕੇ ਦਿਨ ਚੜ੍ਹਨ ਤੋਂ ਪਹਿਲਾਂ ਪਨੀਰ ਖਵਾਉਂਦੇ ਹੋ ਕੇਲੇ ਖਵਾਉਂਦੇ ਹੋ ਬਿਸਕਟ ਖਵਾਉਂਦੇ ਹੋ ਚੂਰੀਆਂ ਖਵਾਉਂਦੇ ਹੋ ਤੇ ਪਿਓ ਪਿਓ ਚੀਕਾਂ ਮਾਰਦਾ ਜਿਹੜੀਆਂ ਵੀਡੀਓ ਤੁਹਾਨੂੰ ਦਿਖਾਤੀਆਂ ਨਾ ਵੇਖ ਕੇ ਵੀ ਸ਼ਰਮ ਨਹੀਂ ਆਈ ਮਾੜੀ ਮੋਟੀ ਤੈਨੂੰ ਚਲ ਤੁਸੀਂ ਐਂ ਕਰੋ ਅੱਜ ਜੀ ਇੱਕ ਵਾਰੀ ਗਲਤੀ ਮਹਿਸੂਸ ਕਰੋ ਗਲਤੀ ਹੋ ਗਈ ਹੈ ਗਾਂ ਦਾ ਫਾਰਮੈਲਟੀ ਗਲਤੀ ਨਹੀਂ ਮੰਨਣੀ ਮੇਰੇ ਕੋਲ ਬੀਬਾ ਮੇਰੀ ਗੱਲ ਸੁਣੋ ਸਾਫ ਸ਼ਬਦਾਂ ਚ ਜੇ ਕੋਈ ਤੁਹਾਨੂੰ ਲੱਗਦਾ ਨਾ ਫਾਰਮੈਲਟੀ ਕਰਨੀ ਮੇਰੇ ਕੋ ਮੈਨੂੰ ਪਤਾ ਲੱਗਾ ਕਿ ਨਾ ਬਜ਼ੁਰਗ ਦੀ ਹੰਤ ਦੇਖੀ ਹੋਈ ਹੈ ਮੈਂ ਨੇ ਵੀ ਹੰਤ ਧਿਆਨ ਰੱਖਾਂ ਤੇ ਫਿਰ ਬੋਲਦੀ ਕਿਵੇਂ ਇੰਨਾ ਗਰਮ ਕਿਵੇਂ ਬੋਲ ਕੇ ਬਖਾਉਂਦੀ ਸੀ ਤੈਨੂੰ ਕੀ ਲੱਗਦਾ ਹਾਂ ਸਾਨੂੰ ਕੀ ਪਤਾ ਵੀਰੇ ਕਿਨੇ ਵੀਡੀਓ ਬਣਾਉਣਾ ਥੋ ਜਿਨੇ ਮਰਜ਼ੀ ਬਣਾਤੀ ਮਾੜਾ ਕਰਤਾ ਚਲੋ ਕੋਈ ਨਹੀਂ ਅੱਗੇ ਤੋਂ ਧਿਆਨ ਰੱਖੋ ਬੀਬਾ ਕੋਈ ਗੱਲ ਨਹੀਂ ਧੰਦਰ ਸਾਹਿਬ ਚਲੋ ਅੱਗੇ ਤੋਂ ਨਿਸ਼ਖੈਤ ਹਾਂ ਦੂੰਦੀ ਕਿ ਪਿੰਡ ਪੱਤਰ ਤੇ ਅਸੀਂ ਵੀ ਧਿਆਨ ਰੱਖਾਂਗੇ ਜੇ ਸ਼ਿਕਾਇਤ ਆਉਂਦੀ ਹੈ ਤਾਂ ਸਾਡੇ ਵੱਲੋਂ ਕੋਈ ਪਿੰਡ ਪੱਤਰ ਤੇ ਇਹਦੀ ਕੋਈ ਮਦਦ ਨਹੀਂ ਹੋਊਗੀ ਹਲਕੀ ਤੇ ਕੱਲ ਮੇਰੀ ਸਾਫ ਸ਼ਬਦਾਂ ਦੀ ਸੁਣਨੀ ਇੱਕ ਗੱਲ ਮੇਰੀ ਸਾਫ ਸ਼ਬਦਾਂ ਇਹ ਨਾ ਸਮਝੀ ਮੇਰੇ ਕੋਲ ਥਾਣੇ ਕੋਲ ਇਕੱਲੇ ਕਿਤੇ ਆ ਹੀ ਮੁਲਾਜ਼ਮ ਹੈ ਮੇਰੇ ਕੋਲ ਲੇਡੀ ਕਨਸਟੇਬਲ ਵੀ ਹੈਗੀਆਂ ਤੇ ਬਿਬਾ ਧਿਆਰ ਰੱਖੀ ਜਿਨ੍ਹਾਂ ਨੂੰ ਪਹਿਲਾਂ ਬਕਵਾਸ ਕੀਤੀ ਹੈ ਜਿੰਨੇ ਮਰਜ਼ੀ ਕੰਮ ਜ਼ਿਆਦਾ ਹੈ ਜਿਨ੍ਹਾਂ ਨੇ ਜੰਮ ਪਾਲ ਕੇ ਡੇ ਡੇ ਕੀਤਾ ਹੈ ਜਿਨ੍ਹਾਂ ਨੇ ਆਸਾਂ ਉਮੀਦਾਂ ਰੱਖੀਆਂ ਕਦੇ ਵਕਤ ਜਵਾਕ ਜੰਮੇ ਜਾਂਦੇ ਆ ਐਸੇ ਵਕਤ ਜੰਮੇ ਜਾਂਦੇ ਜੋ ਬਜ਼ੁਰਗ ਹੋ ਜਾਣਗੇ ਮੰਜੇ ਚ ਪੈ ਜਾਣਗੇ ਤਦੋਂ ਸਾਨੂੰ ਪਿਆਰ ਨੂੰ ਸਾਡੀ ਸੇਵਾ ਕਰਨਗੇ ਸਾਨੂੰ ਰੋਟੀ ਪਾਣੀ ਦੇਣਗੇ ਰੋਟੀ ਪਾਣੀ ਸਿਰਫ ਕਦੇ ਮਾਂ ਪਿਓ ਸੋਚ ਕੇ ਨਹੀਂ ਸੋਚਦਾ ਹੁੰਦਾ ਕਿ ਮੈਂ ਮੰਜੇ ਚ ਪਿਆ ਹਾਂਗਾ ਤੇ ਮੇਰੇ ਲੈ ਕੇ ਇਹ ਕੜਾ ਪਾ ਦੇਣਗੇ ਮੇਰੇ ਰਾਣੀ ਹਰ ਪਾ ਦੇਣਗੇ ਮਾਪੇ ਹੋਏ ਸੋਇ ਤੱਕ ਮੈਂ ਰੋਟੀ ਦੇਣਗੇ ਕੌਣ ਮਰਛੇ ਜੀ ਕੁੱਤੇ ਨੂੰ ਵਾ ਇਹਨਾਂ ਨੇ ਦੇਖੋ ਪਿਓ ਬਣਾ ਰੱਖਿਆ ਜੀ ਪਿਓ ਤੋਂ ਗਾਂ ਬਣਾ ਰੱਖਿਆ ਉਹਨੂੰ ਕੁੱਤਾ ਬਣਾ ਰੱਖਿਆ ਪਿਓ ਤੋਂ ਗਾਂ ਬਣਾ ਰੱਖਿਆ ਕੁੱਤੇ ਨੂੰ ਮੈਂ ਆਖੂਗਾ ਇਹੇ ਗੱਲ ਸ਼ਰਮ ਲੈ ਗਈ ਲੋਕਾਂ ਦੀ ਜਮਾਈ ਤੁਸੀਂ ਦੱਸਿਓ ਜਨਾ ਸਰਪੰਚ ਸਾਹਿਬ ਵੀ ਯਾਤਰਾ ਤੇ ਲੈ ਕੇ ਜਾਂਦੇ ਕੁੱਤਿਆਂ ਨੂੰ ਹਾਂ ਦੇਖਿਆ ਜੀ ਗੱਡੀਆਂ ਚ ਲੈ ਕੇ ਜਾਂਦੇ ਏਸੀ ਗੱਡੀਆਂ ਦੇ ਵਿੱਚ ਯਾਰ ਕੁੱਤਾ ਕੁੱਤਾ ਹੁੰਦਾ ਜਾਨਵਰ ਜਾਨਵਰ ਹੁੰਦਾ ਉਹ ਚੀਜ਼ ਜਿਹਦੇ ਰੀਸ ਕਰੀ ਜਾਂਦੇ ਆ ਪਰ ਇਹ ਆਈ ਨਹੀਂ ਦੇਖਦੇ ਵੀ ਉਹੀ ਗੱਲ ਉਹਦੇ ਮਾਪੇ ਉਹਦੇ ਨਾਲ ਕਰੀ ਰੀਸ ਦੀ ਛੱਡੋ ਜੀ ਮੈਂ ਕਹਿੰਦਾ ਬੇਸ਼ੱਕ ਕੋਈ ਅਰਬਪਤੀ ਹੋ ਇਸ ਗੱਲ ਨੂੰ ਨਕਾਰਿਆ ਜਾ ਸਕਦਾ ਸਰਪੰਚ ਸਾਹਿਬ ਇਹ ਕੁੱਤਾ ਕੁੱਤਾ ਨਹੀਂ ਹੁੰਦਾ ਦੱਸੋ ਮੈਨੂੰ ਇਸ ਗੱਲ ਨੂੰ ਨਕਾਰਿਆ ਜਾ ਸਕਦਾ ਬਿਲਕੁਲ ਨਹੀਂ ਇਹਨੂੰ ਝੂਠਾ ਕਿਹਦਾ ਜਾ ਸਕਦਾ ਵੀ ਕੁੱਤਾ ਕੁੱਤਾ ਨਹੀਂ ਹੁੰਦਾ ਨਹੀਂ ਠੀਕ ਹੈ ਮਾਪਿਓ ਦੀ ਥਾਂ ਜਿਹੜੀ ਹੈ ਜਿੱਥੇ ਸੁੰਡ ਪਏ ਪਏ ਤੁਹਾਡੇ ਥਾਂ ਦੇ ਵਿੱਚ ਕਿਤੇ ਘਰ ਦੇ ਵਿੱਚ ਉੱਥੇ ਮਾਪਿਓ ਦਾ ਮੰਝਾ ਮਾਪਿਓ ਦੇ ਕੀੜੇ ਪੈਣ ਵਾਲੇ ਹੋ ਜਾਂਦੇ ਆ ਚੀਕਾਂ ਮਾਰ ਮਾਰ ਮਾਪਿਓ ਅੱਧੀ ਰੋਟੀ ਲੈਂਦਾ ਇੱਕ ਅੱਧੀ ਰੋਟੀ ਲੈਂਦਾ ਹੈਗਾ ਜਵਾਕਾਂ ਦੇ ਕੋਲ ਉਹ ਵੀ ਪਤਾ ਨਹੀਂ ਦਿੰਦੇ ਕਿ ਨਹੀਂ ਸਮੇਸਾਰਾ ਦੱਸਦਾ ਸੀ ਉਹਨੇ 11 12 ਵਜੇ ਤੱਕ ਰੋਟੀ ਦਿੰਨੇ ਸੀ ਉਹਨਾਂ ਨੂੰ ਤੇ ਕੁੱਤੇ ਨੂੰ ਤੜਕੇ ਉੱਠਦੇ ਸਰ ਪਨੀਰ ਬਿਸ ਫਰੂਟਾਂ ਤਾਂ ਕੁੱਤੇ ਲਾ ਕੇ ਰੱਖਿਆ ਤੁਸੀਂ ਡ్రਾਈ ਫਰੂਟਾਂ ਤਾਂ ਕੀ ਆ ਐਸੇ ਕਰਕੇ ਸਮਾਜ ਦਾ ਬੇੜਾ ਕਰਕ ਹੋਇਆ ਵੀ ਕੁੱਤਿਆਂ ਨੂੰ ਲਿਆ ਕੇ ਬਿੱਲਿਆਂ ਨੂੰ ਲਿਆ ਕੇ ਪਤਾ ਨਹੀਂ ਕਿਹੜੇ ਕਿਹੜੇ ਜਾਨਵਰਾਂ ਨੂੰ ਲਿਆ ਕੇ ਉਹ ਤਾਂ ਪੂਜਣੇ ਸ਼ੁਰੂ ਕਰਤੇ ਸੀ ਉਹ ਤਾਂ ਸੀ ਰਜਾਈਆਂ ਚਵਾੜਨ ਦੇ ਸ਼ੁਰੂ ਕਰਤੇ ਤੇ ਮਾਂ ਪਿਓ ਦਾ ਜਿਹੜੇ ਪੈਣ ਦਾ ਮੌਕਾ ਸੀ ਕਿ ਨਾਲ ਰਜਾਈਆਂ ਚ ਗੱਦਿਆਂ ਦੇ ਪੈਣ ਦਾ ਤੇ ਉਹ ਮਾਂ ਪਿਓ ਚੱਕ ਕੇ ਉੱਥੇ ਮਾਰੇ ਜਿੱਥੇ ਉਹਨਾਂ ਦੀ ਆਵਾਜ਼ ਵੀ ਨਹੀਂ ਸੁਣਦੀ ਵੀ ਰੋਟੀ ਮੰਗੀ ਜਾਂਦੇ ਆ ਮੈਂ ਅੱਗੇ ਤੋਂ ਗਲਤੀ ਨਹੀਂ ਕਰਦਾ ਗਿਆਨ ਦਾ ਸੋਚ ਕੇ ਚੱਲੋ ਦੇਖੋ ਤੁਸੀਂ ਜਸ ਬਜ਼ੁਰਗ ਹੋਣਾ ਹੈਗਾ ਆਪਦੇ ਜੇ ਤੁਸੀਂ ਅੱਜ ਆਪਦੇ ਮਾਂ ਪਿਓ ਨਾਲ ਇਸ ਤਰ੍ਹਾਂ ਕਰ ਰਹੇ ਹੋ ਕਬੋਂ ਤੁਹਾਡੇ ਬੱਚੇ ਵੀ ਤੁਹਾਡੇ ਨਾਲ ਇਸ ਤਰ੍ਹਾਂ ਕਰ ਮੰਗੇ ਸਮਝੋ ਥੋੜਾ ਜਿਹਾ ਚੇਤਨੂ ਅਸੀਂ ਤੁਹਾਡੇ ਭਲੇ ਵਾਸਤੇ ਤੁਹਾਨੂੰ ਬੁਲਾਇਆ ਨਾ ਕਿ ਸਾਡਾ ਕੋਈ ਹੋਰ ਨੀਚੇ ਮਕਸਦ ਹੈ ਠੀਕ ਹੈ ਤਾਂ ਸੰਗਰਾਣ ਸਾਹਿਬ ਜੀ ਆਪਦੇ ਕਮਾਂਕਾਰਾਂ ਚ ਇੰਨਾ ਉਲਝ ਕੇ ਸੀ ਕਮਾਂਕਾਰਾਂ ਕੋਤੇ ਆਪੇ ਆਉਣੋਂ ਅਸੀਂ ਅੱਗੇ ਤੋਂ ਸ਼ਿਕਾਇਤ ਨਾ ਆਵੇ ਬੀਬਾ ਜੀ ਤੁਹਾਡੀ ਵੀ ਨਾ ਸ਼ਿਕਾਇਤ ਆਵੇ ਅੱਗੇ ਤੋਂ ਤੁਸੀਂ ਜਾਂਦੇ ਮਾਪਿਓ ਸਮਝੋ ਤੁਹਾਨੂੰ ਮੇਰੇ ਜੀ ਬਹੁਤ ਹੁਣੇ ਆ ਤੇ ਮੇਰੇ ਤਰ੍ਹਾਂ ਜਿਵੇਂ ਹੈਗੇ ਮੇਰੇ ਤੋਂ ਬਾਹਰ ਲੈਣ ਲੱਗੀ ਜਵਨ ਦੀ ਗੱਲ ਸੁਣਨੀ ਦਿਮਾਗ ਖਰਾਬ ਹੋ ਜਾਣਾ ਕਰਦਾ ਸੀ ਆਪਾਂ ਉਹਨਾਂ ਦੀ ਵੀ ਗੱਲ ਸੁਣੀ ਤੇ ਮੈਨੂੰ ਵੀ ਦਿਓ ਆਜ਼ਾਦ ਤੁਹਾਡੀ ਜ਼ਿੰਮੇਵਾਰੀ ਦੇ ਵਿੱਚ ਆਣ ਲੱਗੀ ਮੈਂ ਕਹਿੰਦਾ ਬੇਫਿਕਰ ਹੋ ਜੀ ਅੱਜ ਤੋਂ ਬਾਅਦ ਕੋਈ ਸ਼ਿਕਾਇਤ ਨਹੀਂ ਹੁੰਦੀ ਇਹਨਾਂ ਦੀ ਜੇ ਅੱਜ ਤੋਂ ਬਾਅਦ ਕੋਈ ਸ਼ਿਕਾਇਤ ਆਈ ਤਾਂ ਪਿੰਡ ਪੱਧਰ ਤੇ ਇਹਨਾਂ ਦੇ ਮਗਰ ਕੋਈ ਨਹੀਂ ਆਊਗਾ ਵੀ ਭਾਵੇਂ ਇਹ ਬੇਸ਼ੱਕ ਸੁਣੇ ਨਾ ਸੁਣੇ ਤੂੰ ਮੇਰੀ ਗੱਲ ਧਿਆਨ ਨਾਲ ਸੁਣ ਲੈ ਜਿੰਨਾ ਤੂੰ ਬੋਲੀ ਇਹ ਵੀ ਝਾੜਿਆਂ ਤੇ ਕੁੱਤੇ ਫਿਰਦੇ ਤੇ ਜਿੰਨਾਂ ਦੇ ਝਾੜਿਆਂ ਤੇ ਫਿਰਦੇ ਉਹਨਾਂ ਦੇ ਮਾਪਿਓ ਥੱਲੇ ਕਰੋੜ ਕਰੋੜ ਦੀਆਂ ਗੱਡੀਆਂ ਡੇਢ ਡੇਢ ਕਰੋੜ ਮੈਂ ਪਲ-ਪਲ ਦੀ ਜਾਣਕਾਰੀ ਰੱਖੂਆ ਤੁਹਾਡੇ ਘਰ ਦੀ ਹੁਣ ਜੇ ਮੈਨੂੰ ਪਤਾ ਲੱਗਾ ਨਾ ਬਜ਼ੁਰਗ ਨੂੰ ਸਮੇਂ ਸਿਰ ਰੋਟੀ ਨਹੀਂ ਮਿਲਦੀ ਜੇ ਮੈਨੂੰ ਪਤਾ ਲੱਗਾ ਅੱਗੇ ਤੋਂ ਗਲਤੀ ਨਹੀਂ ਹੋਣੀ ਸਰਪੰਚ ਸਾਹਿਬ ਨੂੰ ਜਾ ਸਕਦੇ ਹਾਂ ਬਸ ਠੀਕ ਹੈ ਜੀ ਮਿਹਰਬਾਨੀ ਚਾਹ ਪਾਣੀ ਠੀਕ ਹੈ ਜੀ ਬਸ ਬਹੁਤ ਬਹੁਤ ਧੰਨਵਾਦ ਚਲੋ ਜੀ ਰਜੀ ਅੱਗੇ ਤੋਂ ਭਾਈ ਖਿਆਲ ਰੱਖਿਓ ਆਪਾਂ ਦਾ